ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਸਿੱਖ ਨੌਜਵਾਨ ਨੂੰ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਉਸ ਦੇ ਕੇਸਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ। ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਹਨ, ਜਿਨ੍ਹਾਂ ਵਿੱਚ ਸਿੱਖਾਂ ਦੇ ਕਕਾਰਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਸਰਕਾਰਾਂ ਇਹਨਾਂ ਮਾਮਲਿਆਂ ਤੇ ਕੋਈ ਠੋਸ ਕਦਮ ਨਹੀਂ ਚੁੱਕ ਸਕੀਆਂ। ਤਾਜ਼ਾ ਮਾਮਲਾ ferozpur ਦੇ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਅੰਮ੍ਰਿਤਧਾਰੀ ਸਿੱਖ ਨੌਜਵਾਨ ਨਾਲ ਕੁਝ ਲੋਕਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ ਅਤੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਸਤਨਾਮ ਸਿੰਘ ਵੱਲੀਆਂ, punjab ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ, ਜੋ ਕਿ ਸਾਡੇ ਕੋਲ ਇੱਕ ਮਸਲਾ ਰਾਤ ਦਾ ਆਇਆ ਕਿ ਰਾਤ ਜੋ ਕਿ ਗੁਰਪ੍ਰੀਤ ਸਿੰਘ ਸਾਨੂੰ ਲਖਵਿੰਦਰ ਸਿੰਘ, ਜੋ ਕਿ ਗ੍ਰੰਥੀ ਸਿੰਘ ਕਰਨੈਲ ਸਿੰਘ ਦਾ ਲੜਕਾ ਹੈ ਗੁਰਪ੍ਰੀਤ ਸਿੰਘ, ਇਹ ਡਿਊਟੀ ਇਹ ਵੀ ਕਰਦਾ ਗ੍ਰੰਥੀ ਸਿੰਘ ਦੀ। ਇਹਨਾਂ ਦੇ ਘਰੇ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਕੱਲ੍ਹ, ਔਰ ਭੋਗ ਤੋਂ ਉਪਰੰਤ ਰਿਸ਼ਤੇਦਾਰ ਆਏ ਸੀ। ਰਸਤੇ ਦੇ ਵਿੱਚ ਗੱਡੀ ਸੜਕ ਦੇ ਪਾਸੇ ਲੱਗੀ ਸੀ, ਫਿਰ ਵੀ ਉਹਨਾਂ ਨੇ ਆਣ ਕੇ ਕੋਈ ਲਖਵਿੰਦਰ ਸਿੰਘ ਸਾਨੂੰ ਰਮੇਸ਼ ਸਿੰਘ, ਉਹਨਾਂ ਨੇ ਆਣ ਕੇ ਇਹਨੂੰ ਗੱਡੀ ਪਾਸੇ ਕਹਿਣ ਵਾਸਤੇ ਸ਼ਰਾਬੀ ਹਾਲਤ ਵਿੱਚ ਬੁਰਾ ਭਲਾ ਕਿਹਾ। ਇਹਨਾਂ ਨੇ ਕਹਿ ਵੀ ਪਾਸੇ ਕਰ ਦਿੰਦੇ ਹਾਂ, ਫਿਰ ਵੀ ਇਹਨਾਂ ਨੇ ਉਹਨਾਂ ਨੇ ਰੌਲਾ ਪਾ ਕੇ ਜਦੋਂ ਤੂੰ ਤੂੰ ਮੈਂ ਮੈਂ ਹੋਈ ਤੇ ਇਹਨਾਂ ਦੇ ਗਲ ਪੈ ਗਏ ਗੁਰਪ੍ਰੀਤ ਸਿੰਘ ਦੇ। ਔਰ ਗਲ ਪੈਣਾ, ਲੜਾਈ ਹੋਣੀ ਵੱਖਰੀ ਗੱਲ ਆ, ਜਦੋਂ ਅੰਮ੍ਰਿਤਧਾਰੀ ਸਿੰਘ ਦੇ ਕਕਾਰਾਂ ਦੀ ਬੇਅਦਬੀ ਕੀਤੀ ਜਾਵੇ, ਇਹ ਇੱਕ ਕੌਮੀ ਮਸਲਾ ਬਣ ਜਾਂਦਾ ਹੈ। ਕਿਉਂਕਿ ਤੁਸੀਂ ਵੇਖ ਸਕਦੇ ਜੇ ਕੇਸਾਂ ਦੀ ਬੇਅਦਬੀ ਕੀਤੀ ਆ, ਕੇਸ ਜਿਹੜੇ ਇਹਦੇ ਇਹਨਾਂ ਦੀ ਬੇਅਦਬੀ ਕੀਤੀ ਆ, ਦਸਤਾਰ ਲਾਹ ਕੇ, ਦਸਤਾਰ ਨੂੰ ਇੱਥੇ ਨਹੀਂ ਲਾਹ ਕੇ ਸੁੱਟ ਨਹੀਂ ਦਿੱਤੀ, ਇੱਕ ਲੜਦਿਆਂ ਝਗੜਦਿਆਂ ਲੈ ਵੀ ਜਾਂਦੀ ਆ। ਆਪਾਂ ਕਹਿੰਦੇ ਵੀ ਦਸਤਾਰ ਲੜਦਿਆਂ ਝਗੜਦਿਆਂ, ਕਈ ਆਖਦੇ ਵੀ ਇਹ ਮੁੱਦਾ ਬਣਾ ਜਾਂਦੇ, ਪਰ ਦਸਤਾਰ ਲਾਹ ਕੇ ਪਾੜ ਦੇਣੀ ਇੱਕ ਜਿਹੜਾ ਆ ਬਹੁਤ ਵੱਡਾ ਗੁਨਾਹ ਆ ਸਿੱਖੀ ਸਿਧਾਂਤਾਂ ਅਨੁਸਾਰ। ਕੱਪੜੇ ਵੀ ਪਾੜੇ ਮੁੰਡੇ ਦੇ। ਅਸੀਂ ਇਹ ਮੰਗ ਕਰਦੇ ਪ੍ਰਸ਼ਾਸਨ ਤੋਂ ਕਿ ਜਿਹੜਾ ਦੋ ਸੌ ਪਚਾਨਵੇਂ ਏ ਲਾ ਕੇ ਇੱਥੇ ਸਖਤ ਸਖਤ ਕਾਰਵਾਈ ਉਹਨਾਂ 'ਤੇ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਕਿਉਂਕਿ ਮੈਂ ਐਸ ਐਚ ਓ ਸਾਹਿਬ ਨੂੰ ਮਿਲਿਆ, ਉਹਨਾਂ ਨੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਆ। ਔਰ ਮੁੰਡੇ ਨੂੰ ਇਸੇ ਕਰਕੇ, ਕਿਉਂਕਿ ਹਾਲਤ ਬਹੁਤ ਕੁੱਟਿਆ ਮਾਰਿਆ, ਹਾਲਤ ਬਹੁਤ ਵਿਗੜੀ, ਸਹਿਮਿਆ ਹੋਇਆ, ਗੱਲ ਨਹੀਂ ਕਰ ਰਿਹਾ। ਇਸ ਕਰਕੇ ਮੈਂ ਪ੍ਰਸ਼ਾਸਨ ਤੋਂ ਵੀ ਬੇਨਤੀ ਕਰਦਾ, ਪ੍ਰਸ਼ਾਸਨ ਨੂੰ, ਐਸ ਐਸ ਪੀ ਸਾਹਿਬ ਨੂੰ, ਕਿ ਜੇ ਬਣਦੀ ਕਾਰਵਾਈ ਕਰਕੇ ਦੋ ਸੌ ਪਚਾਨਵੇਂ ਏ ਲਾ ਕੇ ਤੇ ਇੱਥੇ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜੋਗਿੰਦਰ ਸਿੰਘ। ਇਹ ਜੀ ਸਾਡੇ ਭਤੀਜਾ ਲੜਕਾ ਹੀ, ਤੇ ਮੈਂ ਗੁਰਦੁਆਰੇ ਦਾ ਨਿਆਲਾ ਕਲਜੇ ਦਾ ਪਾਠੀ ਹਾਂ, ਗ੍ਰੰਥੀ ਗੁਰਦੁਆਰੇ ਦਾ।
ਮਸਲਾ ਕੀ ਸਾਰਾ?
ਮਸਲਾ ਹੈਗਾ ਵੀ ਸਵੇਰੇ ਅਖੰਡ ਪਾਠ ਦਾ ਭੋਗ ਪਿਆ ਸੀ ਘਰ ਆਪਣੇ, ਤੇ ਰਿਸ਼ਤੇਦਾਰ ਆਏ ਸੀ, ਉਹਨਾਂ ਗੱਡੀ ਸੜਕ ਦੇ ਸਾਈਡ ਤੇ ਡੱਕੀ ਤੇ ਭੋਗ ਪੈ ਗਿਆ। ਉਸ ਤੋਂ ਬਾਅਦ ਸ਼ਾਮਾਂ ਨੂੰ ਜਾਣ ਲੱਗੇ ਨੇ ਤੇ ਉਹਨਾਂ ਦਾ ਮੁੰਡਾ ਸ਼ਰਾਬ ਪੀ ਕੇ ਆਏ ਨੇ ਤੇ ਕਹਿੰਦੇ ਗੱਡੀ ਇੱਥੇ ਕਿਉਂ ਡੱਕੀ, ਤੇ ਇਹਨਾਂ ਵੀ ਸੜਕ ਤੇ ਸਾਈਡ ਤੇ ਖੜੀ ਏ ਤੇ ਅਸੀਂ ਪਾਸੇ ਕਰ ਲੈਨੇ। ਉਹ ਰਿਸ਼ਤੇਦਾਰਾਂ ਨੇ ਗੱਡੀ ਸਾਈਡ ਤੇ ਕਰਨ ਗਿਆ ਹੈ ਤੇ ਇਹਨਾਂ ਕਿਹਾ ਵੀ ਸਾਈਡ ਤੇ ਖੜੀ ਏ। ਇੱਥੋਂ ਸ਼ਰਾਬ ਪੀ ਕੇ ਤੇ ਇਸ ਅੰਮ੍ਰਿਤਧਾਰੀ ਤੇ ਮੇਰੇ ਲੜਕੇ ਤੇ ਨਾ ਹਮਲਾ ਕਰਤਾ, ਦਸਤਾਰ ਲਾਹ ਕੇ ਕੇਸਾਂ ਦੀ beadbi ਕੀਤੀ, ਕੇਸ ਪੁੱਟੇ ਤੇ ਤ- ਦਸਤਾਰ ਨੂੰ ਪਾੜ ਕੇ, ਕੱਪੜੇ ਪਾੜ ਕੇ ਤੇ beadbi ਕਰਕੇ ਸੱਟਾਂ ਲਾਈਆਂ। ਅਸੀਂ ਇਹਨੂੰ ਮਮਦੋਟ ਸਿਵਲ ਹਸਪਤਾਲ ਦਾਖਲ ਕਰਵਾਇਆ। ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ, ਸਾਡੀ ਇਹ ਮੰਗ ਏ। ਜੋ ਕੇਸ ਕੇਸਾਂ ਦੀ beadbi ਕੀਤੀ ਏ, ਜੋ ਵੀ ਕਾਰਵਾਈ ਇਸ ਤੋਂ ਵੱਧ ਤੋਂ ਵੱਧ ਕੀਤੀ ਜਾਵੇ, ਸਖਤ ਕੀਤੀ ਜਾਵੇ, ਮਿਹਰਬਾਨੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੇਸ਼ੈਂਟ ਆਇਆ ਤੁਹਾਡੇ ਕੋਲ, ਕੀ ਨਾਂ ਸੀਗਾ ਉਹਦਾ?
ਪੇਸ਼ੈਂਟ ਦਾ ਨਾਮ ਗੁਰਪ੍ਰੀਤ ਸਿੰਘ ਹੈ, son of Karnail Singh. ਇਹ ਰਾਤ ਨੂੰ ਛੇ ਛੇ ਤਰੀਕ ਨੂੰ ਰਾਤ ਨੂੰ ਨੌ ਚਾਲੀ ਤੇ ਆਇਆ ਪੇਸ਼ੈਂਟ ਤੇ ਅਹ, ਲੜਾਈ ਦਾ ਕੇਸ ਸੀ। ਅਸੀਂ ਇਹਨੂੰ ਦਾਖਲ ਕਰ ਲਿਆ, ਇਹਦਾ ਪਰਚਾ ਕਰ ਦਿੱਤਾ ਹੋਇਆ, ਪਰਚਾ ਲਿਖ ਦਿੱਤਾ ਮਤਲਬ, ਤੇ ਥਾਣੇ ਪਹੁੰਚ ਗਿਆ ਆ, ਆਨਲਾਈਨ ਵੀ ਕਰ ਦਿੱਤਾ। ਉਸ ਤੋਂ ਬਾਅਦ ਜੋ ਕਾਰਵਾਈ ਹੋਣੀ ਉਹ ਪੁਲਿਸ ਨੇ ਕਰਨੀ ਹੈ। ਐਕਸਰੇ ਰੱਖੇ ਹੋਏ ਨੇ, ਉਹਦੇ ਐਕਸਰੇ ਵੀ ਹੋ ਜਾਣਗੇ।
ਕਿਸ ਤਰ੍ਹਾਂ ਦੇ ਇੰਜਰ ਸੀਗਾ, ਸੱਟਾਂ ਸੁੱਟਾਂ ਕਿਸ ਤਰ੍ਹਾਂ?
ਕੰਡੀਸ਼ਨ ਤਾਂ ਪੇਸ਼ੈਂਟ ਮਤਲਬ ਠੀਕ ਹੈ, ਮਤਲਬ ਕੋਈ ਅਹ, ਜ਼ਿਆਦਾ ਸੀਰੀਅਸ ਨਹੀਂ ਹੈ।
ਅੱਛਾ ਅੱਛਾ, ਕੀ beadbi ਤਾਂ ਲੱਗਦਾ, ਕੀ ਵਾਲ ਵੂਲ ਪੱਟੇ?
ਹਾਂਜੀ, ਉਹ ਉਹਨਾਂ ਨੇ ਇਹ ਵੀ ਲਿਖਿਆ ਕਿਹਾ ਵਾ ਕਿ ਉਹਨਾਂ ਦੀ beadbi ਵਗੈਰਾ, ਵਾਲ ਵੂਲ ਪੱਟੇ ਨੇ, ਪਰ ਉਹ ਜੋ ਵੀ ਕੇਸ ਹੋਏਗਾ ਉਹ ਪੁਲਿਸ ਹੀ ਅੱਗੇ ਕਾਰਵਾਈ ਜੋ ਕਰਨੀ ਉਹਨਾਂ ਨੇ ਕਰਨੀ ਹੈ। ਸਾਡੇ ਵੱਲੋਂ ਸੱਟਾਂ ਲਿਖ ਦਿੱਤੀਆਂ ਗਈਆਂ ਜਿੱਥੇ ਜਿੱਥੇ ਹੈਗੀਆਂ।
ਠੀਕ ਹੈ, ਪੁਲਿਸ ਨੂੰ ਤੁਰੰਤ ਕਾਰਵਾਈ ਤੋਂ।
ਜੀ ਜੀ ਜੀ।
ਠੀਕ।
ਪ੍ਰੀਤ ਸਿੰਘ, ਮੈਂ ਪਿੰਡ ਨਿਹਾਲਾ ਗਿੱਲ ਦਾ ਗ੍ਰੰਥੀ ਸਿੰਘ ਜੀ। ਕੱਲ੍ਹ ਸਾਡੇ ਪੇ ਘਰ ਪ੍ਰੋਗਰਾਮ ਸੀ, ਅਖੰਡ ਪਾਠ ਦਾ ਭੋਗ ਪਿਆ। ਰਿਸ਼ਤੇਦਾਰ ਆਏ ਸੀ। ਰਿਸ਼ਤੇਦਾਰ ਗੱਡੀ ਸੜਕ ਦੇ ਪਾਸੇ ਖੜ੍ਹੀ ਸੀ ਅਤੇ ਉਹ ਆਏ ਅਤੇ ਉਹ ਪਿੰਡ ਦੇ ਜੀ ਨਾਲ ਦੇ ਘਰ ਦੇ ਜੀ ਗੁਆਂਢੀ ਆਏ ਜੀ, ਉਹ ਪੀ ਕੇ ਦਾਰੂ ਅਤੇ ਜਾ ਕੇ ਮੇਰੇ ਗਲ ਪਏ ਜੀ।
ਕੌਣ ਸੀ ਤੇ ਕੀ ਕੀ ਨਾਂ ਸੀ ਉਹਨਾਂ ਦਾ?
ਇੱਕ ਜਿਹਦੇ ਜੀ ਮੁੰਡੇ ਦਾ ਨਾਂ ਲਖਵਿੰਦਰ ਜੀ, ਪਿਓ ਦਾ ਨਾਂ ਰਮੇਸ਼ ਸਿੰਘ, ਅਤੇ ਉਹ ਆ ਕੇ ਮੇਰੇ ਗਲ ਪਏ ਜੀ, ਮੇਰੇ ਕੇਸਾਂ ਦੀ beadbi ਕੀਤੀ ਜੀ, ਮੇਰੀ ਪੱਗ ਪਾੜ ਕੇ ਜੀ ਸੁੱਟੀ ਅਤੇ ਮੇਰੇ ਕੱਪੜੇ ਵੀ ਪਾੜੇ ਜੀ।
ਕਿੰਨੇ ਜਾਣੇ ਸੀ?
ਉਹ ਜੀ ਹੈਗੇ ਛੇ ਸੱਤ ਜਣੇ ਜੀ, ਮੇਰੇ ਆ ਗਲ ਪਏ ਜੀ, ਦਾਰੂ ਪੀਤੀ ਹੋਈ ਸੀ।
ਪਰਿਵਾਰ?
ਹਾਂਜੀ, ਕੇਸਾਂ ਦੀ beadbi ਬਹੁਤ ਕੀਤੀ।
ਕੀ ਮੰਗ ਕਰਦੇ ਹੋ?
ਜੀ, ਇਨਸਾਫ ਚਾਹੀਦਾ।
ferozpur ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।